ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel kabaddi update ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ kabaadi tournament final result, ਜੋ ਅੱਜ 19 ਨਵੰਬਰ ਨੂੰ ਦੌਣ ਕਲਾਂ ਦੇ ਵਿੱਚ kabaadi tournament ਕਰਵਾਇਆ ਗਿਆ ਸੀ ਤੇ ਉੱਥੇ ਕਬੱਡੀ ਓਪਨ ਤਿੰਨ ਵਾਰੋਂ ਦੇ ਮੈਚ ਕਰਵਾਏ ਗਏ ਸੀ। ਬਾਕੀ ਦੀ ਜਾਣਕਾਰੀ ਆਪਾਂ ਅੱਗੇ ਵੀਡੀਓ ਦੇ ਵਿੱਚ ਦਿੰਨੇ ਆ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਤੇ ਗੱਲ ਕਰਦੇ ਆ ਫਾਈਨਲ ਰਿਜ਼ਲਟ ਦੀ, ਤੇ ਇੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਫੋਰਡ ਟਰੈਕਟਰ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਦਿੜਬਾ ਮੰਡੀ ਤੇ ਧਮਤਾਨ ਸਾਹਿਬ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਧਮਤਾਨ ਸਾਹਿਬ ਦੇ ਨੰਬਰ ਰਹੇ 13.5 ਤੇ ਦਿੜਬਾ ਮੰਡੀ ਦੇ ਨੰਬਰ ਰਹੇ 25 ਤੇ ਇਹਦੇ ਵਿੱਚੋਂ ਦਿੜਬਾ ਮੰਡੀ ਫਸਟ ਤੇ ਧਮਤਾਨ ਸਾਹਿਬ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਿਆਗਾ ਬਣੀ ਸਮਾਣੇ ਵਾਲਾ, 9 ਕਬੱਡੀਆਂ ਪਾ ਕੇ 9 ਨੰਬਰ ਲਏ ਤੇ ਨਾਲ ਜੁਆਇੰਟ ਬੈਸਟ ਰੇਡਰ ਬਣਿਆ ਮੱਖਣ ਮੱਖੀ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣਿਆਗਾ ਚਿਰਾਗਦੀਨ ਮਈਆਂਵਾਲ, 7 ਟੱਚ ਲੈ ਕੇ 4 ਜੱਫੇ ਲਾਏ। ਤੇ ਚਿਰਾਗਦੀਨ ਨੇ ਫੋਰਡ ਟਰੈਕਟਰ ਜਿੱਤਣ ਤੋਂ ਬਾਅਦ ਕੀ ਬੋਲਿਆ ਮਾਈਕ ਦੇ ਵਿੱਚ, ਦੇਖੋ ਪੂਰੀ ਵੀਡੀਓ।
ਵੀ ਬੱਬੂ ਖੰਨੇ ਵਾਲਿਆ।
ਹਾਂਜੀ।
ਚਿਰਾਗਦੀਨ ਆਇਆ, ਕਹਿੰਦਾ ਚਿਰਾਗ, ਕਹਿੰਦਾ ਮੈਂ ਦੂਜਾ ਜਿੱਤਿਆ ਨਾ ਟਰੈਕਟਰ, ਪਹਿਲਾਂ ਗੱਗੜ ਭਾਣੇ ਚੋਂ ਜਿੱਤਿਆ ਸੀਗਾ। ਕਹਿੰਦਾ ਯਾਰ ਮੇਰੀ ਮਾਤਾ ਇਸ ਦੁਨੀਆ 'ਚ ਨਹੀਂ ਹੈਗੀ, ਪਰ ਮੇਰੀ ਮਾਤਾ ਹਮੇਸ਼ਾ ਮੇਰੇ ਨਾਲ ਹੈ ਤੇ ਮੈਨੂੰ ਇਉਂ ਲੱਗਦਾ ਵੀ ਮੈਂ ਟਰੈਕਟਰ ਹੀ ਮੇਰੀ ਮਾਤਾ ਕਰਕੇ ਜਿੱਤਿਆ ਹੈ। ਮਾਂ ਦਾ ਜਿਉਂਦੇ ਜੀ ਸੁਪਨਾ ਸੀਗਾ ਵੀ ਮੇਰਾ ਪੁੱਤ ਵੱਡੀ ਚੀਜ਼ ਜਿੱਤੇ, ਪਰ ਉਹ ਸੁਪਨਾ ਪੂਰਾ ਹੋਇਆ ਹੋਇਆ ਮਾਂ ਦੇ ਜਾਣ ਤੋਂ ਪਿੱਛੋਂ ਹੈ ਮੇਰੇ ਵੀਰੋ। ਹੁੰਦੀ ਹੈ ਮਾਂ ਓਏ ਦੁਨੀਆ ਵਾਲਿਓ, ਮਾਂ ਬਿਨਾਂ ਟੁੱਕ ਖੋਹ ਲੈਂਦੇ ਆ ਕਾਂ ਓਏ ਦੁਨੀਆ ਵਾਲਿਓ। ਤੇ ਚਿਰਾਗੀ ਨੇ ਕਹਿੰਦੇ ਨੇੜੇ ਆ ਕੇ ਕਿਹਾ, ਕਹਿੰਦਾ ਵੀਰਾ ਜੀ ਮੇਰੀ ਮਾਤਾ ਦਾ ਜ਼ਿਕਰ ਜ਼ਰੂਰ ਕਰਿਓ।
ਵਾਹ ਜੀ ਵਾਹ, ਲੈ ਵੀ ਚਿਰਾਗ, ਆ ਹੱਥ ਇਸੇ ਤਰ੍ਹਾਂ ਜੋੜੀ ਰੱਖੀਂ ਹੁਣ, ਇਹਨੂੰ ਥੱਲੇ ਨਾ ਕਰੀਂ।
ਲੈ ਵੀ ਚਿਰਾਗ, ਦੋ ਸ਼ਬਦ ਬੋਲ ਕੇ ਨਾ ਸੋਹਣਿਆ।
ਪਿਆਰ ਕਬੂਲ ਸਾਰਿਆਂ ਦਾ।
ਅੱਜ ਵੀ ਮੈਂ ਜੋ ਵੀ ਆ ਮੇਰੀ ਮਾਂ ਦੀਆਂ ਦੁਆਵਾਂ ਕਰਕੇ ਆ ਤੇ ਮੇਰੇ ਪਿੰਡ ਵਾਲਿਆਂ ਦੀਆਂ ਤੇ ਬਾਬੇ ਦੁਨੀ ਚੰਦ ਦੀਆਂ ਦੁਆਵਾਂ, ਆਪਣੇ ਬਾਬੇ ਨੂੰ ਬਹੁਤ ਮੰਨਦੇ ਆ। ਤੇ ਵੀ ਅੱਜ ਮੈਂ ਜੋ ਵੀ ਆ ਮੇਰੀ ਮਾਂ ਦੀਆਂ ਦੁਆਵਾਂ ਕਰਕੇ ਆ ਵੀ ਮੇਰੀ ਮਾਂ ਹਮੇਸ਼ਾ ਮੇਰੇ ਨਾਲ ਰਹਿੰਦੀ ਗਰਾਊਂਡ ਦੇ ਵਿੱਚ ਵੀ।
ਤੇ ਹਾਂਜੀ, ਇਹ ਸੀ DAUN KALAN KABADI tournament ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।